ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Batth dairy farm 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਪਹੁੰਚੇ ਆ ਪਿੰਡ ਮੱਤੇਵਾਲ, ਤਹਿਸੀਲ ਬਾਬਾ ਬਕਾਲਾ ਜੀ, ਜ਼ਿਲ੍ਹਾ ਅੰਮ੍ਰਿਤਸਰ। ਤੇ ਅੱਜ ਚਾਰ ਝੋਟੀਆਂ ਬਾਈ ਕੋਲੋਂ ਆਈਆਂ ਵਾ ਤੇ ਬਹੁਤ ਚੰਗੀਆਂ ਕੁਆਲਿਟੀ ਦੀਆਂ ਹਰਿਆਣੇ ਦੀਆਂ।
ਲੱਗੇ ਲੱਗੇ ਕਹਿੰਦੇ ਮੇਰੇ ਨਾਲ ਵੱਡੀ ਬੰਦੀ
ਤੇ ਆਜੋ ਕਰਦੇ ਆ ਗੱਲਬਾਤ ਬਾਈ ਨਾਲ ਜੀ।
ਆਇਆ ਆਇਆ ਜੱਗੀ।
ਸਤਿ ਸ਼੍ਰੀ ਅਕਾਲ ਬਾਈ ਜੀ,
ਸਤਿ ਸ਼੍ਰੀ ਅਕਾਲ ਜੀ ਬਾਠ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਜੀ?
ਕਿਰਪਾ ਦਾਤੇ ਦੀ ਕਿਰਪਾ ਜੀ।
ਅੱਜ ਭਰਾ ਵੀ ਸੱਦਿਆ ਨਾਲ ਹੈ।
ਭਰਾ ਆਪਣਾ ਆਇਆ ਕਿ ਮਤਲਬ ਕਿ ਪੱਗ ਵੱਟ ਭਰਾ ਵਾ ਆਪਣਾ।
ਹਾਂਜੀ ਹਾਂਜੀ।
ਇਹ ਵੇਖ ਲੋ, ਐ ਮੇਰੇ ਨਾਲੋਂ ਉਮਰ ਚ ਵੱਡਾ ਵਾ, ਐ ਵੇਲੇ ਛੋਟਾ ਲੱਗਣ ਡਿਆ, ਐ ਵੇਲੇ ਛੋਟਾ ਲੱਗਦਾ
ਅੱਛਾ ਜੀ, ਹਲੇ ਛੋਟਾ ਲੱਗਣ ਡਿਆ। ਹਾਂਜੀ ਹਾਂਜੀ ਹਾਂਜੀ
ਭਰਾ ਵਾ ਆਪਣਾ ਇਹ।
ਹਾਂਜੀ, ਵਧੀਆ ਵਧੀਆ।
ਹੋਰ ਠੀਕ ਠਾਕ ਜੀ?
ਹਾਂਜੀ,
ਮਈਆਂ ਝੋਟੀਆਂ ਚੰਗੀਆਂ ਹੋਰ ਵੀ ਆਈਆਂ ਸੀ, ਮੈਂ ਕਿਹਾ ਚੱਲ ਇਹਨਾਂ ਚਾਵਾਂ ਦੀ ਵੀਡੀਓ ਪਾਉਨੇ ਆ। ਇਹ ਇੱਕ ਆ ਡਾਇਮੰਡ ਪੀਸ ਹੀ ਆਂਦਾ ਹੈ, ਝੋਟੀ ਕੱਟੀ, ਪਹਿਲਾ ਸੂਆ, ਚਾਰ ਦੰਦ ਵਾ, ਚਾਰ ਦੰਦ ਕੱਟੀ ਨੇ ਭੰਨੇ ਆ।
ਠੀਕ ਹੈ ਠੀਕ ਹੈ। ਚਾਰ ਦੰਦ ਆ। ਠੀਕ ਹੈ ਠੀਕ।
ਇਹ ਵੀ ਉਧਰੋਂ ਲਈ ਆ।
ਉਧਰੋਂ ਲਈ ਹੈ।
ਇਹ ਨਾ ਝੋਟੀ ਕੋ ਇਸ ਵੇਲੇ ਉਹਨਾਂ ਬੰਦਿਆਂ ਨੇ ਤੇ ਆਖਿਆ ਵੀ ਵੇਖ ਲਓ ਜਿੱਦਾਂ ਵਜੂਦ ਨਹੀਂ ਕਹਿੰਦੇ ਪੰਦਰਾਂ ਲੀਟਰ ਦੁੱਧ ਕਰੂਗੀ, ਇਸ ਵੇਲੇ ਵੀ ਦਸ ਲੀਟਰ ਦੁੱਧ ਕੱਟੀ ਕੋ ਹੋਊਗਾ।
ਦਸ ਲੀਟਰ।
ਸਾਰੇ ਛੇ ਦਿਨ ਹੋਏ ਆ ਸੂਈ ਨੂੰ।
ਠੀਕ ਠੀਕ ਹੈ।
ਸਰੀਰ ਦੇ ਹਿਸਾਬ ਨਾਲ ਕੋਈ ਮੰਨੂ ਨਾ ਵੀ ਦਸ ਲੀਟਰ ਦੁੱਧ ਇਹਦੇ ਕੋਲ ਹੈਗਾ।
ਹਾਂਜੀ ਹਾਂਜੀ।
ਨੌ ਤੋਂ ਦਸ ਲੀਟਰ ਦੁੱਧ ਕੱਟੀ ਕੋ ਨਾ ਹੋਵੇ ਤੇ ਆਪਾਂ ਦੂਣੇ ਪੈਸੇ ਦੇਵਾਂਗੇ।
ਠੀਕ ਹੈ।
ਐਡੀ ਜ਼ਿਆਦਾ ਟੌਪ ਦੀ ਆ ਵੀ ਕੋਈ ਗੱਲ ਹੀ ਨਹੀਂ ਕਰਨ ਵਾਲੀ। ਹੁਣ ਵੀ ਆ ਭਾਜੀ ਲੈਣ ਡੇ ਆ ਤੇ ਉਹਨਾਂ ਬੰਦਿਆਂ ਨਾਲ, ਹਰਿਆਣੇ ਵਾਲਿਆਂ ਨਾਲ ਮੈਂ ਗੱਲ ਕਰਾਈ ਸੀ ਤੇ ਉਹ ਆਂਦੇ ਪੰਦਰਾਂ, ਮੈਂ ਕਿਹਾ ਪੰਦਰਾਂ ਤੇ ਚੱਲ ਨਹੀਂ ਬਾਰਾਂ ਦੇਊਗੀ, ਕਿਉਂਕਿ ਆਪਣੀ ਸੇਵਾ ਦਾ ਤੇ ਹਰਿਆਣੇ ਵਾਲਿਆਂ ਦੀ ਸੇਵਾ ਦਾ ਫਰਕ ਵਾ।
ਅੱਛਾ ਅੱਛਾ ਅੱਛਾ। ਬਾਰਾਂ ਚਲੋ। ਹਾਂਜੀ ਹਾਂਜੀ ਹਾਂਜੀ।
ਇਹ ਡਾਇਮੰਡ ਪੀਸ ਹੀ ਆ, ਕਿਉਂਕਿ ਆਪਾਂ ਤੇ ਇਹੋ ਜਿਹੀ ਚੀਜ਼ ਲੈਨੇ ਆ ਵੀ ਅਗਲੇ ਸੂਏ ਨੂੰ ਇਹ ਦੂਣੀ ਹੋ ਜੇ।
ਦੋ ਕਿਲੋ ਹੋਰ ਵਧਾ ਦੂਗੀ, ਹੋਰ ਕੀ। ਹਾਂਜੀ ਹਾਂਜੀ। ਦੂਣੀ ਹੋ ਜੇ, ਵੇਖਣ ਨੂੰ ਤੇ ਲੱਗਦੀ ਨਹੀਂ ਪਰ ਥੱਲਿਓਂ ਬੜਾ ਹੈ, ਥੱਲਿਓਂ ਬਹੁਤ ਜ਼ਿਆਦੀ ਹੈ।
ਆਪਣੇ ਆਪਣੇ ਬਾਠ ਸਾਹਿਬ ਇੱਧਰ ਲੋਕ ਕਹਿ ਦਿੰਦੇ ਆ ਵੀ ਆਹ ਮੈਂ ਅੱਸੀ ਹਜ਼ਾਰ ਦੀ ਆ ਤੇ ਪੰਜਾਹ ਦੀ ਦੋ ਨੰਬਰ ਚ ਵਿਕ ਜੂ।
ਹਾਂਜੀ ਹਾਂਜੀ
ਆਪਾਂ ਇਸ ਤਰੀਕੇ ਨਾਲ ਨਹੀਂ ਜੇ ਲੈਂਦੇ।
ਹਾਂਜੀ ਹਾਂਜੀ ਹਾਂਜੀ
ਆਪਾਂ ਇਹ ਲੈਂਦੇ ਆ ਵੀ ਇਹ ਜਿਸ ਤਰ੍ਹਾਂ ਕੋਈ ਛੋਟਾ ਜਿਹਾ ਚੂਚਾ ਵਾ ਤੇ ਅਗਲੇ ਦੋ ਚਾਰ ਮਹੀਨੇ ਪੰਜ ਮਹੀਨੇ ਸਾਂਭਾਂਗੇ ਤੇ ਮੁਰਗਾ ਬਣ ਜੂ, ਵੇਚਣ ਚ ਫਾਇਦਾ।
ਹਾਂਜੀ ਹਾਂਜੀ।
ਇਹ ਮੱਝ ਅਸੀਂ ਇਸ ਤਰੀਕੇ ਨਾਲ ਲਈ ਆ ਵੀ ਐਰਕਾਂ ਹਲਕੀ ਆ, ਅਗਲੇ ਸੂਏ ਨੂੰ ਦੂਣੀ ਬਣ ਜੂ। ਇਹ ਅਗਲੇ ਸੂਏ ਨੂੰ ਡੇਢ ਲੱਖ ਦੀ ਕੱਟੀ ਮੈਂ ਲਵਾਂਗਾ, ਜਿਹੜਾ ਮਰਜ਼ੀ ਦੇ ਦੇ।
ਠੀਕ ਹੈ ਠੀਕ ਹੈ ਠੀਕ ਹੈ ਜੀ।
ਇਸ ਤਰੀਕੇ ਨਾਲ ਆਪਾਂ ਲੈਂਦੇ ਆ ਤੇ ਸੋਚ ਵੀ ਇਹੋ ਰੱਖੀਏ, ਸੋਚ ਵੀ ਇਹ ਰੱਖੀਏ ਵੀ ਗਾਂਹ ਮਤਲਬ ਕਿ ਵੱਢਣ ਵਾਲਿਆਂ ਨੂੰ ਨਾ ਚੀਜ਼ ਦੇਈਏ।
ਠੀਕ। ਹਾਂ, ਤੇ ਪਿਓਰ ਨੀਲੀ ਦਾ ਵੀ ਆ। ਹਾਂਜੀ ਹਾਂਜੀ। ਠੀਕ ਹੈ ਜੀ।
ਹੁਣ
ਵੇਖੋ ਕਿੱਡੀ
ਵੇਖੋ
ਬੰਦੇ ਇੱਕ ਨੇ ਮੈਨੂੰ ਫਗਵਾੜਿਓਂ ਫੋਨ ਕੀਤਾ ਸੀ, ਵਿਖਾ ਲਓ ਜਰੀ ਚੰਗੀ ਤਰ੍ਹਾਂ, ਉਹਨਾਂ ਸਰੀਰ ਨਹੀਂ ਜਿੰਨਾ ਥੱਲੇੋਂ ਆ।
ਵੇਖੋ, ਪਿਓਰ ਨੀਲੀ ਦਾ ਵੀ ਆ। ਸਰੀਰ ਸੂਰ ਤੇ ਚਲੋ ਹੈਗਾ ਵਾ ਚਲੋ, ਪਰ ਥੱਲਿਓਂ ਬਹੁਤ ਜ਼ਿਆਦੀ ਆ।
ਟਾਈਮ ਵੀ ਹਾਲੇ ਗਿਆਰਾਂ ਨਹੀਂ ਵੱਜੇ ਆ। ਆ ਸਿੰਘ ਕੁਆਲਿਟੀ ਵਿਖਾ ਲਓ,
ਜਿੰਨੀ ਉੱਤੋਂ ਆ ਓਨੀ ਥੱਲਿਓਂ।
ਠੰਡੀ ਠੰਡੀ ਬੜੀ ਹੈ,
ਖਲ ਆ ਵੇਖੋ ਠੰਡੀ, ਇਦਾਂ ਭਾਵੇਂ ਬੈਠੇ ਰਹੋ, ਬੱਚੇ ਪਰ ਦੂਜੇ ਬੱਚੇ ਪਰ ਕੋਈ ਪਰਵਾਹ ਨਹੀਂ ਕੋਈ ਨੂੰ ਝੋਟੀ ਨੂੰ।
ਬਹੁਤ ਠੰਡੀ ਸੀਲ ਆ।
ਨੀਲੀ ਰਾਵੀ ਦੀ ਆ।
ਨੀਲੀ ਦਾ ਵੀ ਪਿਓਰ, ਪੈਰ ਦੋਵੇਂ ਚੌਵੇਂ ਝੁੱਟ ਧੋਤੇ ਆ, ਐ ਥੱਲਿਓਂ ਸਫਾਈਆਂ ਵੇਖੋ ਤੁਸੀਂ।
ਮਾੜਾ ਮਾੜਾ ਅੱਖਾਂ ਦੋਵਾਂ ਦੀਆਂ ਕੱਢ ਵਾ। ਇਹ ਬੰਨ ਕੇ ਜੱਗੀ ਉਤਰਾ ਇੱਕ ਭਾਵੇਂ ਧਾਰ ਮਾਰ ਕੇ ਵਿਖਾ ਲਓ।
ਆਹ ਵੇਖੋ।
ਪੰਜ ਛੇ ਦਿਨ ਹੀ ਹੋਏ ਸੂਈ ਨੂੰ ਹਲੇ,
ਠੀਕ ਹੈ ਠੀਕ ਹੈ ਜੀ। ਬੱਚਾ ਵੀ ਪਿੱਛੇ ਨੀਲੀ ਦਾ ਵੀ ਦਾ ਆ ਗਿਆ, ਕੱਟਾ ਜੀ।
ਇਹ ਪੰਜ ਛੇ ਦਿਨ ਹੀ ਹੋਏ।
ਆਹ ਵੇਖੋ, ਚੈੱਕ ਕਰੋ ਤੁਸੀਂ ਇੱਕ।
ਧਾਰ ਦੇ ਦੇ ਇੱਧਰ ਅੱਖੇ ਵਿਖਾ ਲਓ, ਪਿੱਛੇ ਮਾਰ ਧਾਰਾਂ ਜੱਗੀ ਇੱਥੇ
ਆਹ ਵੇਖੋ, ਪੋਲੀ ਹੈ।
ਬੋਲੀ ਆ, ਚੱਲ ਰਹਿਣ।
ਬਹੁਤ ਚੋਣ ਚੰਗੀ, ਚੋਣ ਬਹੁਤ।
ਚਲੋ ਉਹ ਤਾਂ ਹੈ ਚੰਗੀ ਹੈ, ਠੰਡੀ ਧੀਰੀ ਆ।
ਠੰਡੀ ਧੀਰੀ ਬੜੀ ਕੱਟੀ, ਨਹੀਂ ਤੇ ਇਹੋ ਜਿਹੀਆਂ ਤੇ ਉਤਰਾ ਲੱਤਾਂ ਆਉਂਦੀਆਂ ਫਿਰਦੀਆਂ।
ਹਾਂਜੀ ਹਾਂਜੀ,
ਬੱਚੇ ਨੂੰ ਥਾਣੇ ਇੱਕ ਚੰਗਾ ਕੇ ਗੱਲ ਇਦਾਂ ਚਾਰ ਸਾਢੇ ਚਾਰ ਕਿਲੋ ਕੱਟੀ ਦੁੱਧ ਦੇ ਦਿੰਦੀ ਆ।
ਠੀਕ ਹੈ ਠੀਕ ਹੈ ਜੀ,
ਤੇ ਸੋਚ ਮੈਂ ਅੱਗੇ ਇੱਕ ਦਿਨ ਮੇਰੇ ਨਾਲ ਵੀਰ ਨੇ ਇੱਕ ਗੱਲ ਹੋਣ ਡਈ ਫਗਵਾੜਿਓਂ, ਮਾਲ ਆਪਣੇ ਕੋਲ ਖੜਦਾ, ਆਂਦਾ ਵੀ ਭਾਜੀ ਮੈਂ ਵੀਹ ਮਹੀਆਂ ਰੱਖਦਾ, ਪਹਿਲੇ ਦੂਜੇ ਸੂਏ ਝੋਟੀ ਲੈਣਾ, ਕਦੀ ਮੈਂ ਦੋ ਨੰਬਰ ਵਾਲੇ ਬੰਦੇ ਨੂੰ ਡੰਗਰ ਨਹੀਂ ਦਿੱਤਾ।
ਠੀਕ ਹੈ ਠੀਕ ਹੈ।
ਤੇ ਮੈਂ ਕਿਹਾ ਭਾਜੀ ਸਲੂਟ ਵਾ ਤੁਹਾਨੂੰ, ਮੁਬਾਰਕਬਾਦ ਵਾ ਜਿਹੜਾ ਤੁਸੀਂ ਇਹ ਗਾਂਦੇ ਜੇ ਵੀ ਮੈਂ ਦੋ ਨੰਬਰ ਵਾਲੇ ਨੂੰ ਆਂਦਾ, ਮੈਂ ਝੋਟੀ ਮੈਂ ਲੈਣੀ ਆ ਪਹਿਲਾ ਦੂਜਾ ਸੂਆ, ਜੇ ਤੋਕੜ ਹੋ ਗਈ ਤੇ ਕਿਸੇ ਘਰ ਵਾਲੇ ਨੂੰ ਦੇਣੀ ਆ, ਦੋ ਨੰਬਰ ਵਾਲੇ ਨੂੰ ਨਹੀਂ ਦਿੱਤਾ।
ਨਹੀਂ ਇਹ ਤੇ ਗੱਲ ਸਹੀ। ਹਾਂਜੀ ਹਾਂਜੀ,
ਸਾਡੇ ਚੱਕਰ ਹੁਣ ਇਹ ਪੰਜਾਬ 'ਚ ਹੋ ਗਿਆ ਵਾ, ਹਰਿਆਣੇ 'ਚ ਨਹੀਂ, ਇਸ ਗੱਲੋਂ ਬਚਾਅ ਵਾ।
ਠੀਕ।
ਭਾਵੇਂ ਮੈਂ ਪੰਜ ਪੰਜ ਸਾਲ ਨਾ ਬਣੇ, ਪੰਨੂਪ ਕੋ ਗਏ ਹਾਂ ਜੱਗੀ, ਉਹਨੇ ਆਖਿਆ ਨਹੀਂ ਵੀ ਛੇ ਸਾਲ ਹੋ ਗਏ ਮੇਰੀ ਮੈਂ ਨਹੀਂ ਸੂਈ, ਪਰ ਮੈਂ ਗਲ ਲੱਗਾ ਰਿਹਾ, ਦੋ ਨੰਬਰ ਵਾਲਿਆਂ ਨੂੰ ਦਿੱਤੀ।
ਹਾਂਜੀ ਹਾਂਜੀ, ਹਾਂ,
ਸਾਡੇ ਹੁੰਦੀ ਤੇ ਸਾਡੇ ਤੇ ਕਦੇ ਦੀ ਕਿੱਧਰ ਕਿਹੜੇ ਪਾਸੇ ਚੱਲ ਜਾਣੀ।
ਹਾਂਜੀ ਹਾਂਜੀ, ਸੋਚ ਇਹੋ ਰੱਖੀ ਜਾਂਦੀ।
ਤੇ ਸੋਚ ਇਹੋ ਰੱਖੀਏ ਵੀ ਗੱਲ ਇਸ ਤਰ੍ਹਾਂ ਵਾ ਵੀ ਇਹ ਅਗਲੇ ਸੂਏ ਨੂੰ ਇੰਨੇ ਦੀ ਬਣੇ, ਐਰਕਾਂ ਬਾਰਾਂ ਦਿਨ ਦੀ, ਅਗਲੇ ਸੂਏ ਨੂੰ ਪੰਦਰਾਂ ਚੋਈਏ, ਇਸ ਤਰ੍ਹਾਂ ਸੋਚ ਰੱਖੀਏ ਛੇਤੀ ਨਾਲ।
ਪੰਦਰਾਂ ਜੀ ਸਹੀ। ਹਾਂਜੀ
ਮਾਲ ਦਾ ਰੇਟ ਇਸੇ ਕਰਕੇ ਵੱਧਦਾ ਜਾਂਦਾ ਜੇ ਵੀ ਆਪਾਂ ਜਿਹੜੀ ਛੇ ਕਿਲੋ ਦੁੱਧ ਦਿੰਦੀ ਉਹ ਵੀ ਉਸ ਪਾਸੇ ਚਲਾ ਦਿੰਦੇ। ਤੇ ਆਪਾਂ ਵਪਾਰੀ ਭੈਣ ਭਰਾ ਵੀ ਇਹ ਗੱਲ ਸੋਚ ਲੈਂਦੇ ਆ, ਯਾਰ ਆਹ ਅੱਸੀ ਹਜ਼ਾਰ ਦੀ ਆ ਤੇ ਪੰਜਾਹ ਹਜ਼ਾਰ ਦੀ ਤੇ ਦੋ ਨੰਬਰ 'ਚ ਹੈਗੀ, ਹੱਥ ਜੋੜ ਕੇ ਬੇਨਤੀ ਨਾ ਹੀ ਇਹੋ ਜਿਹਾ ਗੱਲ ਕਰਿਆ ਕਰੀਏ।
ਹਾਂਜੀ,
ਤੇ ਕੱਟੀ ਦੇ ਆ ਲੱਖ ਰੁਪਈਏ ਦੀ, ਲੱਖ ਲੁੱਖ ਮੁੱਲ ਕੋਈ ਨਹੀਂ, ਬਿਆਸੀ ਹਜ਼ਾਰ ਦੀ ਦੇਣੀ, ਸਿਰਫ ਬਿਆਸੀ ਹਜ਼ਾਰ।
ਬਿਆਸੀ ਹਜ਼ਾਰ ਦੀ, ਬਿਆਸੀ ਹਜ਼ਾਰ ਦੀ। ਵੇਖੋ ਨੀਲੀ ਰਾਵੀ, ਨੀਲੀ ਰਾਵੀ ਤੇ ਥੱਲਿਓਂ ਕੁਆਲਿਟੀ ਵੇਖੋ, ਚੈੱਕ ਕਰੋ ਤੁਸੀਂ, ਉਹਦਾ ਦੁੱਧ
ਹਾਂ, ਮੁੱਲ ਮੱਲ ਨਹੀਂ ਕੋਈ ਕਰਨਾ।
ਬਾਕੀ ਇੱਥੇ ਆਣ ਕੇ ਵੇਖੇ ਬੰਦਾ।
ਦਸ ਕਿਲੋ ਆ। ਇੱਥੇ ਆਣ ਕੇ ਚੈੱਕ ਕਰਕੇ ਤੇ ਫੇਰ ਖੜੋ।
ਇੱਥੇ ਆ ਕੇ ਵੇਖੇ ਕੋਈ। ਆ ਜੇ ਚਾਰ ਦੰਦ ਦੋ ਦੋਂਦੀ ਆ, ਇੱਕ ਦੰਦ ਚੌਕ ਦਾ ਭੰਨਿਆ, ਥਣ ਵਿਖਾਲਾ, ਬੱਚਾ ਗਾੜੀ ਬੰਨਣ ਦੇ ਨਾਲ।
ਚਾਰ ਦੰਦ। ਠੀਕ ਆ ਵੇਖੋ।
ਗਿਆਰਾਂ ਵਜੇ ਹਲੇ, ਕੋਈ ਏਡਾ ਕੋਈ ਟਾਈਮ ਟੂਮ ਨਹੀਂ ਜੇ।
ਹਾਂਜੀ ਹਾਂਜੀ
ਸਵੇਰੇ ਚਾਰ ਵਜੇ ਦੀਆਂ ਸਿਰਫ ਮਈਆਂ ਚੋਈਆਂ ਵਾ, ਨਾ ਪੰਜ ਵਜੇ ਦੀਆਂ ਚੋਈਆਂ, ਨਾ ਸਾਢੇ ਪੰਜ ਦੀਆਂ, ਚਾਰ ਵਜੇ ਦੀਆਂ ਪੂਰੇ ਘੜੀ ਦੇ ਟਾਈਮ ਨਾਲ ਚੋਈਆਂ।
ਹਾਂਜੀ, ਠੀਕ ਹੈ।
ਇਹਦੇ ਉਹ ਕੱਟੀ ਕੋ ਦਸ ਲੀਟਰ ਦੁੱਧ ਵਾ, ਵਧੀਆ, ਬਹੁਤ ਜ਼ਿਆਦਾ ਟੂੰ ਵੀ ਆ, ਇਹ ਵੀ ਇਹ ਟੂੰ ਵੀ ਆ।
ਆ
ਵੇਖੋ ਕਿਸ ਤਰ੍ਹਾਂ ਲੇਵਾ ਲਾਵਾ ਕੱਟੇ, ਸਾਂਭੀ ਸੂੰਭੀ ਚੰਗੀ ਵਧੀਆ, ਹੁਣ ਬਲਕਿਆਂ ਨੂੰ ਪੁੱਛ, ਬਹੁਤ ਕੱਟੀ ਚੰਗੀ ਆ। ਜੇ ਇਹੋ ਜਿਹੀ ਕੱਟੀ ਨੇ ਬਾਰਾਂ ਤੇਰਾਂ ਕਿਲੋ ਦੁੱਧ ਨਹੀਂ ਕਰਨਾ ਤੇ ਕਿੰਨੇ ਕਰਨਾ? ਗਾੜੀ ਸੇਵਾ ਕਰਨੀ ਪਊਗੀ।
ਚੰਗੀ ਹੈ ਵੀ ਕੱਟੀ, ਬਹੁਤ ਚੰਗੀ ਵੱਡੀ ਹੈ, ਸਫਾਈਆਂ ਵੀ ਬਹੁਤ ਜ਼ਿਆਦੀਆਂ।
ਵੱਡਾ ਕੱਦ ਕੁੱਦ ਵਾ।
ਬਹੁਤ ਚੰਗੀ, ਬਰੀਕੀ ਬੜੀ।
ਸਿੰਗੀ ਚੈੱਕ ਕਰੋ ਤੁਸੀਂ ਆ ਆ ਵੇਖੋ, ਲੈ ਜਾਓ। ਨਾਰਾਂ ਵੀ ਚੱਡੇ ਦੇ ਫੁੱਲ ਆ। ਹਾਂ
ਬਾੜ ਸਾਹਿਬ ਕੱਟੀ ਤੇ ਸਵਾ ਲੱਖ ਦੀ, ਮੁੱਲ ਵੀ ਮੈਂ ਲੋਕਾਂ ਦੇ ਸੁਣ ਡਿਆ। ਨਹੀਂ ਆਪਣਾ ਕਹਿ ਦਿੰਦੇ ਵੀ ਅਸੀਂ ਕਿਹੜਾ ਵੀ ਹਰਿਆਣਿਓਂ ਆਂਦੀ ਆ, ਇੱਥੋਂ ਲਈ ਆ। ਹਰਿਆਣੇ ਜਾਣ, ਉੱਥੇ ਕਿਹੜੀ ਕੋਈ ਟਿਕਟ ਲੱਗਦੀ ਆ। ਲਿਆ ਲਿਆ ਵੀ ਕਈਆਂ ਵੇਖੀਆਂ ਵੇਖਦੀਆਂ ਵੀ ਨਹੀਂ ਛੇ ਮਹੀਨੇ, ਕਿਉਂਕਿ ਉਹਨਾਂ ਦੇ ਮੁਨਾਫੇ ਵੱਡੇ ਹੁੰਦੇ ਨਾ ਦਸ ਪੰਦਰਾਂ ਹਜ਼ਾਰ ਦਾ।
ਹਾਂਜੀ ਹਾਂਜੀ,
ਇੱਧਰ ਦੀਆਂ ਮਈਆਂ ਕਾਲੀਆਂ ਫੜ ਕੇ ਤੇ ਕਹਿ ਦੇਣਾ ਵੀ ਸਾਡੀ ਉੱਧਰ ਦੀ ਤੇ ਮੁਨਾਫਾ, ਆਪਾਂ ਮੁਨਾਫੇ ਛੋਟੇ ਨਾਲ ਉੱਧਰੋਂ ਲਿਆ ਲਿਆ ਵੇਚੀ ਜਾਣ ਡੇ ਆ, ਦੋ ਚਾਰ ਹਜ਼ਾਰ ਪੰਜ ਹਜ਼ਾਰ ਨਾਲ ਵੇਚੀ ਜਾਣ ਡੇ ਆ। ਜਿਹੜਾ ਬੰਦਾ ਦਸ ਹਜ਼ਾਰ ਮੁਨਾਫਾ ਲੈਣ ਗਿਆ ਉਹ ਮੈਂ ਨਹੀਂ ਉੱਧਰੋਂ ਲਿਆ ਕੇ ਵੇਚ ਸਕਦਾ। ਗੇਮ ਇਦਾਂ ਵਾ ਵੀ ਕੱਟੀ ਤੇ ਸਵਾ ਲੱਖ ਦੀ, ਨਾ ਸਵਾ ਲੱਖ ਤੇ ਨਾ ਇੱਕ ਵੀਹ ਤੇ ਨਾ ਇੱਕ ਪੰਦਰਾਂ, ਇੱਕ ਪੰਜ ਦੀ, ਹਾਂ ਜਾਂ ਨਾ, ਸੌ ਰੁਪਈਆ ਛੋੜ ਹੀ ਹੋ ਜੂ।
ਇੱਕ ਪੰਜ ਦੀ।
ਇੱਕ ਪੰਜ ਦੀ ਕੋਈ ਦੇਊ ਨਾ ਇਦਾਂ ਦੀ,
ਠੀਕ ਹੈ ਜੀ, ਦੇਊਗਾ ਨਾ। ਆ ਵੇਖੋ ਕੱਟੀ
ਜਾਇਜ਼
ਕੋਈ ਦੇਊ ਨਾ।
ਬਹੁਤ ਚੰਗੀ ਆ।
ਜਾਇਜ਼।
ਹਾਂ ਬਾਠ ਸਾਹਿਬ, ਉਦੋਂ ਮੈਂ ਦੇ ਫੋਨ ਤੇ ਬਹੁਤ ਜ਼ਿਆਦਾ ਆਏ ਸੀ, ਆਪਾਂ ਸੱਚਾਈ ਵਾਲੀ ਗੱਲ ਦੱਸਦੇ ਆ।
ਹਾਂਜੀ ਹਾਂਜੀ ਹਾਂਜੀ।
ਇੱਕ ਬੰਦੇ ਨੇ ਵੀਰ ਨੇ ਪੰਜ ਸੌ ਰੁਪਈਆ ਸਾਈ ਪਾਤੀ ਸੀ, ਉਹਨੂੰ ਕੋਈ ਮਜਬੂਰੀ ਬਣ ਗਈ, ਆਇਆ ਨਹੀਂ।
ਠੀਕ ਹੈ।
ਉਦੋਂ ਇਹ ਤਾਜ਼ੀ ਸੂਈ, ਅੱਜ ਇਹਨੂੰ ਸੂਈ ਨੂੰ ਪੰਜ ਦਿਨ ਹੋ ਗਏ ਆ।
ਠੀਕ। ਹਾਂਜੀ ਹਾਂਜੀ।
ਗਿਆਰਾਂ ਤੋਂ ਬਾਰਾਂ ਲੀਟਰ ਬੋਲਾ ਵਾ, ਚੋ ਕੇ ਖੜੇ।
ਬੋਲਾ।
ਜੇ ਗਿਆਰਾਂ ਲੀਟਰ ਦੁੱਧ ਹੋਊਗਾ ਤੇ ਜਿੰਨੇ ਦੀ ਮੈਂ ਦੇਵਾਂਗੇ ਉਹਨੇ, ਨਹੀਂ ਤੇ ਪੰਜ ਹਜ਼ਾਰ ਛੋੜ। ਗਿਆਰਾਂ ਲੀਟਰ ਵਾ, ਪੰਜ ਦਿਨ ਹੋਏ ਸੂਈ।
ਠੀਕ ਹੈ ਜੀ। ਲਓ ਜੀ, ਗਿਆਰਾਂ ਲੀਟਰ ਹੋਊਗਾ ਦੁੱਧ।
ਉਹ ਤਰ੍ਹਾਂ ਜਿਹੜਾ ਬੰਦਾ ਕੋ ਲਈ, ਤੁਸੀਂ ਨਾਲ ਕਹਿੰਦੇ ਕਿ ਨਹੀਂ ਚੌਦਾਂ ਲੀਟਰ ਦੁੱਧ ਕੱਢਦੀ ਆ।
ਹਾਂਜੀ ਹਾਂਜੀ ਹਾਂਜੀ, ਚੌਦਾਂ ਪੰਦਰਾਂ ਕਿਲੋ ਕਹਿਣ ਦੇ, ਕਹਿੰਦੇ ਕੱਢ ਦੇ।
ਬਹੁਤ ਜ਼ਿਆਦਾ ਫੋਨ ਆਏ, ਇੱਕ ਵੀਰ ਨੇ ਚਲੋ ਪੰਜ ਸੌ ਸਾਈ ਪਾਤੀ ਸੀ। ਹੁਣ ਵੇਖ ਕੇ ਲੋਕਾਂ ਕਹਿੰਦੇ ਵੀ ਉਦੋਂ ਆਂਦੇ ਵਿਕੀ ਆ। ਚਲੋ ਚੱਕ
ਹਾਂਜੀ ਹਾਂਜੀ, ਐਨ ਜਾਂਦਾ। ਆਹ ਵੇਖੋ ਸਫਾਈਆਂ ਵੇਖੋ ਤੁਸੀਂ ਇਹਦੀ।
ਬਹੁਤ ਜ਼ਿਆਦਾ ਅੱਜ ਤੇ ਮੈਂ ਬਣ ਬਣ ਗਈ ਆ, ਦੁੱਧ ਚੰਗਾ ਕਰ ਗਈ।
ਹਾਂ, ਉਸ ਦਿਨ ਘੱਟ ਬਣੀ ਸੀ, ਅੱਜ ਜ਼ਿਆਦੀ ਹੈ।
ਉਦੋਂ ਸੂਈ ਤਾਜੀ, ਬੋਲੇ ਸਾਫ ਹੋਈ, ਚਵਾਈ ਬਹੁਤ ਚੰਗੀ
ਅੱਜ ਤੇ ਜ਼ਿਆਦੀ ਬਣੀ। ਲੈ ਆਓ ਜੀ, ਆਹ ਵੇਖੋ।
ਆ। ਸਿੰਗ ਦਾ ਖੋਖ ਇੱਕ ਲੱਥਾ ਜੀ, ਦੰਦ ਖੁਰਦੀ ਬਿਲਕੁਲ ਓਕੇ ਜੀ, ਪੱਕੀ
ਹਾਂਜੀ ਹਾਂਜੀ। ਦੰਦ ਦੁੰਦ ਪੂਰੇ ਓਕੇ ਆ, ਐ ਪੱਕੀ ਆ।
ਵੱਡੀ ਆ ਫੁੱਲ
ਵੱਡੀ ਸਾਈਜ਼, ਪਰ ਥੱਲਿਓਂ ਬੜੀ ਸਫਾਈ ਕਰ।
ਲਿਆਉਣੀ ਸਾਫ ਆ।
ਹਾਂ, ਥੱਲਿਓਂ ਬਹੁਤ ਸਫਾਈਆਂ।
ਚਵਾਈ ਬਹੁਤ ਜ਼ਿਆਦਾ ਨਰਮ ਆ, ਕੋਈ ਧਾਰ ਵੀ ਨਾ ਮਾਰੇ। ਗਿਆਰਾਂ ਲੀਟਰ ਦੁੱਧ ਹੋਊ ਤੇ ਰੱਖੇ ਕੋਈ, ਦੋ ਦਿਨ ਤੱਕ ਦੀ ਗਾਰੰਟੀ। ਗਾੜੀ ਸਾਹ ਵਾਲੀ ਸ਼ੈ ਵਾ।
ਹਾਂਜੀ ਹਾਂਜੀ।
ਮੁੱਲ ਤੇ ਅੱਜ ਜੀ ਕਰਦਾ ਵਾ ਵੀ ਜਿਸ ਤਰ੍ਹਾਂ ਮੈਂ ਵੀਡੀਓ ਸਾਰੇ ਨੇ ਵੇਖੀਆਂ ਵੀ ਮੁੱਲ ਤੇ ਲੋਕੀ ਪੱਧਰੀਆਂ ਪੱਧਰੀਆਂ ਮਈਆਂ ਦਾ ਕੋਈ ਨੱਬੇ ਪਚਾਨਵੇਂ ਕੋਈ ਲੱਖ ਵੀ ਕਰੀ ਜਾਂਦਾ, ਤੇ ਜੀ ਤੇ ਕਰਦਾ ਨੱਬੇ ਹੀ ਕਰੀਏ, ਪਰ ਮੁੱਲ ਨਹੀਂ ਹੁਣ ਕਰਨਾ। ਜਿੰਨਾ ਹੀ ਉਦੋਂ ਰੇਟ ਪਾਇਆ ਦੇਣੀ ਉਹਨੇ ਦੀ ਆ, ਸਤੱਤਰ ਦੀ ਦੇਣੀ ਆ।
ਸਤੱਤਰ ਦੀ।
ਮੇਰਾ ਵੀਰ ਹੱਥ ਜੋੜ ਕੇ ਬੇਨਤੀ ਵੀ ਬਾਰ-ਬਾਰ ਇਹ ਨਾ ਆਖੇ ਵੀ ਕਿੰਨੇ ਛੱਡਣੇ, ਕੀ ਕਰਨਾ ਕੀ ਨਹੀਂ ਕਰਨਾ।
ਠੀਕ ਹੈ ਜੀ। ਹਾਂਜੀ ਹਾਂਜੀ।
ਮੈਂ ਅੱਜ ਜ਼ਿਆਦਾ ਰੁਪਈਆਂ ਦੇ, ਮੈਂ ਜ਼ਿਆਦਾ ਰੁਪਈਆਂ ਦੇ।
ਜ਼ਿਆਦਾ ਰੁਪਈਆਂ ਦੀ, ਸਹੀ ਗੱਲ ਜੀ। ਉਦੋਂ ਤੇ ਛੇ ਕੁ ਕਿਲੋ ਸੀ, ਪੰਜ ਛੇ ਕਿਲੋ, ਹੁਣ ਤੇ ਗਿਆਰਾਂ ਬਾਰਾਂ ਕਿਲੋ ਹੋ ਗਿਆ।
ਉਦੋਂ ਤੇ ਬੋਲਾ ਇੰਨਾ ਸੀ ਆਪਾਂ ਦੱਸਦੇ, ਹੁਣ ਮੈਂ ਕੋਈ ਗਿਆਰਾਂ ਲੀਟਰ ਬੋਲਾ।
ਹਾਂ, ਤੇ ਜੇ ਗਿਆਰਾਂ ਕਿਲੋ ਨਾ ਹੋਵੇ ਤੇ ਛੋਟ ਖੁੱਲੀ।
ਹਾਂ, ਛੋੜ ਪੰਜ ਹਜ਼ਾਰ ਤੇ ਛੋੜ ਪੰਜ ਹਜ਼ਾਰ।
ਹਾਂ, ਤੇ ਆਹ ਕਿੱਦਾਂ ਜੀ?
ਇਹ ਝੋਟੀ ਉਧਰੋਂ ਆਈ ਆ, ਵੀਰ ਆਪਣਾ ਸੱਜਣ ਵਾ, ਨਾਲ ਮਾਲ ਮੂਲ ਵੀ ਦੋਂਦਾ ਤੇ ਘਰ ਦੀ ਝੋਟੀ, ਬਾਰਾਂ ਕੁ ਲੀਟਰ ਪਹਿਲੇ ਸੋ ਦੁੱਧ ਕੱਢਿਆ। ਥਣ ਵੇਖੋ ਕਿਦਾਂ ਦਾ, ਤੇ ਛੇ ਦੰਦ ਵਾ।
ਹਾਂਜੀ ਹਾਂਜੀ, ਛੇ ਦੰਦ।
ਇਹ ਦਾ ਬਹੁਤੀ ਜ਼ਿਆਦਾ ਚੰਗੀ ਐਰਕਾਂ ਤੋਂ ਆਂਦਾ ਸੀ ਚੌਦਾਂ ਕਰੂਗੀ ਦੁੱਧ, ਚੌਦਾਂ ਪੰਦਰਾਂ ਦੇ ਲਾਗੇ ਬੰਨੇ ਵੀ। ਪਰ ਚਲੋ ਮੈਂ ਆਂਦਾ ਵੀ ਗਰਮੀ ਬੜੀ, ਬਾਰਾਂ ਤੇਰਾਂ ਕਿਲੋ ਕੱਢੀ, ਪਰ ਕੱਢੀ ਜਾਂਦੀਆਂ। ਆਹ ਵੇਖੋ, ਆਹ ਕੱਢਿਆ ਕਿ ਨਹੀਂ ਇਹਨੇ ਗਿਆਰਾਂ ਲੀਟਰ ਦੁੱਧ, ਬਿੰਦੀਆਂ ਵਾਲਾ ਚੱਡਾ ਵਾ।
ਹਾਂ, ਕੱਢਿਆ, ਸਹੀ ਗੱਲ ਜੀ। ਬਿੰਦੀਆਂ ਵਾਲਾ ਚੱਡਾ ਤੇ ਥੱਲਿਓਂ ਪਰ ਕੱਲਾ ਕੱਲਾ ਥਣ ਇਹਦਾ। ਆਹ ਵੇਖੋ।
ਗੱਪਣ ਮੈਂ ਨਹੀਂ ਉਧਰੋਂ ਕਦੀ ਲਈ ਦੀ, ਪਰ ਇਹ ਜ਼ਿਆਦਾ ਮਤਲਬ ਕਿ ਆਪਣਾ ਸੱਜਣ ਹੀ ਬੰਦਾ ਨਾਲ ਮਾਲ ਮੂਲ ਲਾਉਂਦਾ ਸੀ ਉਹਦੇ ਕੋਲ ਮੈਂ ਤੇ ਚਲੋ ਲੈ ਲਈ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਮੈਂ ਕਿਹਾ ਚੱਲ ਆਂਦਾ ਚੰਗੀ ਆ,
ਥਣ ਕੁਆਲਿਟੀ ਤੇ ਬਹੁਤ ਚੰਗੀ। ਆਹ ਵੇਖੋ।
ਆਂਦਾ ਭਾਵੇਂ ਗਵਾਂਢ ਵੀ ਦੇ ਦਿਓ, ਲਾਮਾ ਨਾ ਕੋਈ ਮੈਂ ਦਾ ਆਊਗਾ। ਥਾਣ ਬੜਾ ਨੋਕ ਵਾਲਾ ਵਾ, ਸਿੱਧਾ ਹੈ।
ਠੀਕ ਹੈ, ਠੀਕ ਹੈ ਜੀ, ਠੀਕ ਹੈ। ਸਿੰਗਲ ਹੱਡੀ ਚੌੜੀ ਉਦਾਂ ਮੈਂ ਦੇ।
ਹਾਂਜੀ ਹਾਂਜੀ। ਮੁੱਲ ਤੇ ਬਾਰ ਸਾਹਿਬ ਇਹਦਾ ਭਾਵੇਂ ਇੱਕ ਦਾ ਇੱਕ ਪੰਜ ਵੀ ਕਰੀ ਜਾਈਏ, ਮੁੱਲ ਨਹੀਂ ਕਰਨਾ ਕਿਉਂਕਿ ਵੇਚਣੀ ਪਚਾਨਵੇਂ ਹਜ਼ਾਰ ਦੀ ਦੇਣੀ, ਸਿਰਫ ਪਚਾਨਵੇਂ ਹਜ਼ਾਰ।
ਪਚਾਨਵੇਂ ਹਜ਼ਾਰ ਦੀ।
ਹਾਂ, ਤੇ ਬਸ ਇਹੋ ਆਪਣਾ ਮਾਲ ਆ।
ਠੀਕ ਹੈ ਜੀ, ਠੀਕ ਹੈ ਜੀ।
ਪਿੰਡ ਆਪਣਾ ਮੱਤੇਵਾਲ ਜੀ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਫੋਨ ਨੰਬਰ ਅਠਾਸੀ ਸੱਤ ਉਨਾਸੀ ਬਾਹਠ ਨੌ ਪੈਂਹਠ। ਬੇਨਤੀ ਆ ਵੀ ਮੇਰਾ ਵੀ ਚਲੋ ਜਿਹਨੂੰ ਕਿਸੇ ਨੂੰ ਜ਼ਿਆਦਾ ਜ਼ਰੂਰਤ ਆ ਦੁੱਧ ਦੀ, ਜਿਹੜਾ ਮਾਤੜ ਵਾ ਉਹ ਚਲੋ ਮਤਲਬ ਕਿ ਮੈਂ ਚਲੋ ਉਸ ਹਿਸਾਬ ਦੀ ਲੈ ਲੈ ਝੋਟੀ। ਮੈਂ ਇਹਨੂੰ ਜ਼ਿਆਦਾ ਮੇਰਾ ਵੀਰ ਕਿਤੇ ਪਿਆ ਕਰੋ, ਅਗਲੇ ਸੂਏ ਨੂੰ ਤੋਕੜ ਵੀ ਮੈਂ ਸੱਤਰ ਹਜ਼ਾਰ ਦੀ ਵਿਕ ਜਾਂਦੀ ਹੈ ਚੰਗੀ ਜਿਹੜੀ ਆ।
ਹਾਂਜੀ ਹਾਂਜੀ।
ਤੇ ਚਲੋ ਸਤਿ ਸ੍ਰੀ ਅਕਾਲ ਜੀ।